ਸ਼੍ਰੀ guru nanak dev ji ਲੋਕਾਂ ਦਾ ਉਧਾਰ ਕਰਦੇ ਹੋਏ ਇੱਕ ਦੇਸ਼ ਵਿੱਚ ਪਹੁੰਚੇ। ਉਸ ਦੇਸ਼ ਦਾ ਰਾਜਾ ਬੜਾ ਕਾਮੀ ਸੀ। ਉਹ ਹਮੇਸ਼ਾ ਪਰ ਇਸਤਰੀ ਦਾ ਸੰਗ ਮਾਣਦਾ ਰਹਿੰਦਾ ਸੀ। ਉਸ ਨਗਰ ਵਿੱਚ ਜੋ ਕੋਈ ਵਿਆਹ ਕਰਾਉਂਦਾ ਸੀ, ਉਹ ਆਪਣੀ ਇਸਤਰੀ ਨੂੰ ਘਰ ਨਹੀਂ ਸੀ ਲੈ ਕੇ ਆਉਂਦਾ। ਪਹਿਲਾਂ ਉਹ ਆਪਣੀ ਇਸਤਰੀ ਨੂੰ ਰਾਜੇ ਕੋਲ ਘੱਲਦਾ ਸੀ ਤੇ ਉਹ ਉਸ ਇਸਤਰੀ ਨਾਲ ਮਿਲ ਕੇ ਗਲਤ ਕੰਮ ਕਰਦਾ ਸੀ। ਮੁੜ ਉਹ ਆਪਣੀ ਇਸਤਰੀ ਨੂੰ ਆਪਣੇ ਘਰ ਲੈ ਕੇ ਆਉਂਦਾ ਸੀ। ਰਾਜੇ ਤੋਂ ਡਰਦਾ ਹੋਇਆ ਹੀ ਉਹ ਇੰਜ ਕਰਦਾ ਸੀ। ਰਾਜੇ ਨੂੰ ਉੱਤਮ ਸਿੱਖਿਆ ਦੇਣ ਲਈ guru nanak dev ji ਉਸ ਨਗਰ ਵਿੱਚ ਚਲੇ ਗਏ। ਨਗਰ ਦੇ ਬਾਹਰ ਗੁਰੂ ਸਾਹਿਬ ਜੀ ਇੱਕ ਬ੍ਰਿਛ ਦੇ ਹੇਠਾਂ ਜਾ ਕੇ ਬੈਠ ਗਏ। ਨਗਰ ਤੋਂ ਬਾਹਰ ਜਿਹੜਾ ਵੀ ਆਦਮੀ ਆਉਂਦਾ, ਉਹ ਗੁਰੂ ਜੀ ਦੇ ਦਰਸ਼ਨ ਕਰਕੇ ਉਹਨਾਂ ਦੇ ਚਰਨ ਕਮਲਾਂ ਤੇ ਮੱਥਾ ਟੇਕਦਾ। ਗੁਰੂ ਜੀ ਉਸ ਨੂੰ ਉੱਤਮ ਉਪਦੇਸ਼ ਦਿੰਦੇ, ਸਦਾ ਸੰਸਾਰ ਦੇ ਮਾਲਕ ਦੇ ਨਾਮ ਦਾ ਸਿਮਰਨ ਕਰੋ। ਗੁਰੂ ਜੀ ਦੇ ਕੋਮਲ ਬਚਨ ਸੁਣ ਕੇ ਸਾਰੇ ਲੋਕ ਉਸ ਵੇਲੇ ਬਸਤਰ ਅਤੇ ਭੋਜਨ ਲੈ ਕੇ ਆਉਣ ਲੱਗ ਪਏ। ਪਰ ਗੁਰੂ ਜੀ ਕਿਸੇ ਤੋਂ ਭੋਰਾ ਜਿੰਨੀ ਚੀਜ਼ ਵੀ ਅੰਗੀਕਾਰ ਨਾ ਕਰਦੇ। ਤਮਾਮ ਵਸਤੂਆਂ ਜੋਰੋ-ਜੋਰੀ ਮੋੜ ਦਿੰਦੇ। ਕਿੰਨੇ ਹੀ ਦਿਨ ਇਸ ਤਰ੍ਹਾਂ ਬੀਤ ਗਏ। ਗੁਰੂ ਜੀ ਦੀ ਸਾਰੇ ਨਗਰ ਵਿੱਚ ਇਸ ਪ੍ਰਕਾਰ ਦੀ ਮਹਿਮਾ ਫੈਲ ਗਈ। ਲੋਕ ਆਪਸ ਵਿੱਚ ਗੱਲਾਂ ਕਰਦੇ ਕਿ ਇਹ ਸੰਤ ਪੂਰੇ ਮਹਾਂਪੁਰਖ ਹਨ। ਪਰਮੇਸ਼ਰ ਤੋਂ ਬਿਨਾਂ ਇਹ ਹੋਰ ਕਿਸੇ ਨੂੰ ਨਹੀਂ ਮੰਨਦੇ। ਇਹਨਾਂ ਵਿੱਚ ਰਤਾ ਭਰ ਵੀ ਕਾਮ, ਕ੍ਰੋਧ ਤੇ ਲੋਭ ਨਹੀਂ। ਇਹ ਬੇਪਰਵਾਹ ਹਨ ਅਤੇ ਇਹਨਾਂ ਦੇ ਬਚਨ ਸੁਖਦਾਇਕ ਹਨ। ਲੋਕਾਂ ਨੇ ਰਾਜੇ ਦੇ ਕੋਲ ਜਾ ਕੇ ਗੁਰੂ ਜੀ ਦੀ ਮਹਿਮਾ ਬਿਆਨ ਕੀਤੀ ਕਿ ਬਾਹਰ ਇੱਕ ਸੰਤ ਸ੍ਰੇਸ਼ਟ ਆਚਰਣ ਵਾਲਾ ਆਇਆ ਹੈ, ਤੁਸੀਂ ਉੱਥੇ ਚੱਲ ਕੇ ਉਹਨਾਂ ਦੇ ਦਰਸ਼ਨ ਕਰੋ। ਉਹਨਾਂ ਦੇ ਬਚਨ ਸੁਣ ਕੇ ਪਾਪਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਲੋਕਾਂ ਦਾ ਸਮਝਾਇਆ ਹੋਇਆ ਰਾਜਾ ਵੀ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਭੇਟਾ ਵਜੋਂ ਬਸਤਰ, ਭੋਜਨ ਆਦਿ ਨਾਲ ਲੈ ਕੇ ਆਇਆ। ਆ ਕੇ ਚਰਨਾਂ ਤੇ ਮੱਥਾ ਟੇਕਿਆ ਤੇ ਨਿਮਰਤਾ ਧਾਰਨ ਕਰਕੇ ਬੇਨਤੀ ਸਹਿਤ ਬਚਨ ਆਖੇ, ਸੰਤ ਜੀ, ਭੇਟਾਵਾਂ ਪ੍ਰਵਾਨ ਕਰ ਲਵੋ, ਆਨੰਦ ਨਾਲ ਇਹ ਸਵਾਦਲਾ ਭੋਜਨ ਛਕੋ। ਸੁੰਦਰ ਬਸਤਰ ਤੁਸੀਂ ਆਪਣੇ ਸਰੀਰ ਤੇ ਧਾਰਨ ਕਰ ਲਵੋ। ਤੁਸੀਂ ਸੰਤ ਸਰੂਪ ਅਤੇ ਗੁਣਾਂ ਦੇ ਭੰਡਾਰ ਹੋ। ਗੁਰੂ ਸਾਹਿਬ ਨੇ ਫਰਮਾਇਆ ਕਿ ਇਹ ਸਾਡੇ ਕਿਸੇ ਕੰਮ ਦੇ ਨਹੀਂ, ਇਹ ਜਾ ਕੇ ਲੋੜਵੰਦ ਗਰੀਬ ਲੋਕਾਂ ਨੂੰ ਦੇ ਦੇਵੋ। ਅਸੀਂ ਸਾਰੀ ਵਸਤਾਂ ਤੋਂ ਰੱਜੇ ਹੋਏ ਹਾਂ, ਇਹਨਾਂ ਦੀ ਸਾਨੂੰ ਕੋਈ ਇੱਛਾ ਨਹੀਂ ਹੈ। ਰਾਜੇ ਨੇ ਹਿਰਦੇ ਵਿੱਚ ਸ਼ਰਧਾ ਧਾਰ ਕੇ ਤੇ ਹੱਥ ਜੋੜ ਕੇ ਫੇਰ ਕਿਹਾ, ਹੇ ਸੰਤ ਜੀਓ, ਤੁਹਾਨੂੰ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ, ਪਰ ਮੇਰਾ ਇਸ ਪ੍ਰਕਾਰ ਉਧਾਰ ਨਹੀਂ ਹੋਣਾ। ਸੰਤ ਤਾਂ ਹਮੇਸ਼ਾ ਸਰਬੱਤ ਤੇ ਉਪਕਾਰ ਕਰਨ ਵਾਲੇ ਹੁੰਦੇ ਹਨ। ਸਾਡੀ ਭੇਟਾ ਪ੍ਰਵਾਨ ਕਰ ਲਵੋ ਤੇ ਸਾਡੇ ਤੇ ਇਹੋ ਭਲਾ ਕਰੋ। ਮੈਂ ਆਪਣਾ ਆਪ ਤੁਹਾਡੀ ਸ਼ਰਨ ਵਿੱਚ ਅਰਪਣ ਕਰ ਦਿੱਤਾ ਹੈ, ਕਿਉਂਕਿ ਮੈਂ ਕੰਨਾਂ ਨਾਲ ਤੁਹਾਡੀ ਮਹਿਮਾ ਲੋਕਾਂ ਕੋਲੋਂ ਬਹੁਤ ਸੁਣੀ ਸੀ। ਗੁਰੂ ਜੀ ਦਇਆ ਧਾਰਨ ਕਰਦੇ ਹੋਏ ਫੇਰ ਬੋਲੇ ਕਿ ਜੇਕਰ ਤੇਰੀ ਇੱਛਾ ਆਪਣੀ ਭਲਾਈ ਕਰਵਾਉਣ ਲਈ ਹੈ ਤਾਂ ਜੋ ਤੂੰ ਪਾਪ ਕਰਦਾ ਹੈ ਉਹ ਛੱਡ ਦੇ। ਪਰਾਈ ਇਸਤਰੀ ਨਾਲ ਜੋ ਤੂੰ ਗਲਤ ਕੰਮ ਕਰਦਾ ਹੈ, ਇਹਨਾਂ ਨੂੰ ਉੱਕਾ ਹੀ ਤਿਆਗ ਦੇ। ਜੇਕਰ ਤੂੰ ਸਾਡਾ ਬਚਨ ਮੰਨ ਕੇ ਇਹਨਾਂ ਚੀਜ਼ਾਂ ਨੂੰ ਤਿਆਗ ਦੇਵੇਗਾ ਤਾਂ ਤੇਰਾ ਹਰ ਤਰ੍ਹਾਂ ਨਾਲ ਭਲਾ ਹੋ ਜਾਵੇਗਾ। ਜੇਕਰ ਹੋਰ ਕਿਸੇ ਪ੍ਰਕਾਰ ਦੇ ਪਦਾਰਥ ਦੀ ਇੱਛਾ ਹੋਵੇ ਤਾਂ ਉਹ ਵੀ ਪਰਮੇਸ਼ਰ ਪਾਸੋਂ ਦਿਵਾ ਦਿੰਦੇ ਹਾਂ। ਇਹ ਸੁਣ ਕੇ ਰਾਜੇ ਅੰਦਰ ਸ਼ਰਧਾ ਹੋਰ ਵੀ ਵੱਧ ਗਈ। ਉਹਨੇ ਸਿੱਖ ਬਣਨ ਦੀ ਗੱਲ ਆਖੀ ਅਤੇ ਕਿਹਾ ਕਿ ਮੇਰਾ ਚੰਚਲ ਮਨ ਵਿਸ਼ੇ ਵਿਕਾਰਾਂ ਵਿੱਚ ਲਿਪਟਿਆ ਹੋਇਆ ਹੈ। ਇਸਤਰੀ ਰਸ ਤੋਂ ਕਦੇ ਵੀ ਮੇਰੀ ਸੰਤੁਸ਼ਟੀ ਨਹੀਂ ਹੁੰਦੀ। ਦਿਨ ਪ੍ਰਤੀ ਦਿਨ ਇਹ ਪ੍ਰਬਲ ਇੱਛਾ ਵਿਕਾਰਾਂ ਦੀ ਬਹੁਤ ਹੀ ਵੱਧਦੀ ਜਾਂਦੀ ਹੈ। ਜਿਵੇਂ ਬਾਲਣ ਪਾਉਣ ਨਾਲ ਅੱਗ ਹੋਰ ਭੜਕਦੀ ਹੈ। ਮੈਨੂੰ ਆਪਣੀ ਵਿਸ਼ਾਲ ਸਿੱਖਿਆ ਦੇਵੋ। ਹੇ ਕਿਰਪਾਲੂ ਗੁਰੂ ਜੀ, ਮੇਰੇ ਮਨ ਨੂੰ ਮੋੜੋ। ਗਰੀਬਾਂ ਦੇ ਮਿੱਤਰ ਗੁਰੂ ਜੀ ਨੇ ਇਹ ਸੁਣ ਕੇ ਇਸ ਤਰ੍ਹਾਂ ਫਰਮਾਇਆ ਤੇ ਇਸਤਰੀ ਵੈਰਾਗ ਦੀ ਰਚਨਾ ਵਾਲੀ ਗੱਲ ਕਹੀ। ਹੇ ਰਾਜਨ, ਇਸਤਰੀ ਵਿੱਚ ਕੋਈ ਵੀ ਤਾਂ ਅਜਿਹੀ ਸੁੰਦਰ ਗੱਲ ਨਹੀਂ ਜਿਸ ਨੂੰ ਵੇਖ ਕੇ ਤੇਰੇ ਹਿਰਦੇ ਵਿੱਚ ਪ੍ਰੀਤ ਉਪਜਦੀ ਹੈ। ਗੁਰੂ ਸਾਹਿਬ ਨੇ ਕਿਹਾ, ਹੇ ਰਾਜਨ, ਜੇਕਰ ਤੂੰ ਅੱਖਾਂ ਨੂੰ ਸੁੰਦਰ ਕਮਲ ਦੇ ਫੁੱਲ ਸਮਾਨ ਆਖੇ, ਉਹਨਾਂ ਵਿੱਚੋਂ ਤਾਂ ਗੀੜ ਵਗਦੀ ਹੈ ਜਿਸ ਨੂੰ ਵੇਖ ਕੇ ਨਫ਼ਰਤ ਆਉਂਦੀ ਹੈ। ਜੇ ਅੱਖ ਦਾ ਮਟੱਕਾ ਦੇਖਦਾ ਹੈ, ਉਹ ਮਿੱਝ ਅਤੇ ਪਾਣੀ ਤੋਂ ਬਿਨਾਂ ਹੋਰ ਕੁਝ ਵੀ ਨਹੀਂ। ਉਹਨਾਂ ਦੇ ਹੋਰ ਅੰਗਾਂ ਦੀ ਚਾਲ ਸੁਣ ਲਵੋ। ਚੰਦਰਮਾ ਵਰਗਾ ਮੁਖ ਕਿਹਾ ਜਾਂਦਾ ਹੈ। ਇਹ ਸਾਰਾ ਲਹੂ ਤੇ ਚਰਬੀ ਦੇ ਚੰਮ ਵਿੱਚ ਲਿਪਟਿਆ ਹੋਇਆ ਹੁੰਦਾ ਹੈ। ਗੋਰੇ ਰੰਗ ਕਾਰਨ ਉੱਪਰ ਤੋਂ ਸੁੰਦਰ ਵਿਖਾਈ ਦਿੰਦਾ ਹੈ। ਇਹਨਾਂ ਪਦਾਰਥਾਂ ਤੋਂ ਬਿਨਾਂ ਹੋਰ ਤਾਂ ਕੁਝ ਨਹੀਂ ਹੁੰਦਾ ਜਿਨ੍ਹਾਂ ਨੂੰ ਵੇਖ ਕੇ ਨਫ਼ਰਤ ਆਉਂਦੀ ਹੈ। ਫਿਰ ਜਿਹੜੇ ਦੰਦ ਕਲੀ ਸਮਾਨ ਕਹੇ ਜਾਂਦੇ ਹਨ, ਮਾਸ ਤੋਂ ਬਿਨਾਂ ਹੱਡ ਹੀ ਹੁੰਦੇ ਹਨ, ਇਹ ਵੀ ਸਮਝ ਲਵੋ। ਜੇਕਰ ਮੂੰਹ 'ਚੋਂ ਇਹ ਦੰਦ ਟੁੱਟ ਜਾਣ ਤਾਂ ਹਰ ਕੋਈ ਚਾਹੁੰਦਾ ਹੈ ਕਿ ਇਹਨਾਂ ਨੂੰ ਹੱਥ ਨਾ ਲਾਇਆ ਜਾਵੇ। ਇਸੇ ਪ੍ਰਕਾਰ ਸਾਰੇ ਸਰੀਰ ਦੇ ਅੰਦਰ ਹੱਡ, ਮਾਸ ਤੇ ਲਹੂ ਹੀ ਦਿਖਾਈ ਦਿੰਦਾ ਹੈ। ਇਹ ਸਾਰਾ ਸਰੀਰ ਗੰਦਗੀ, ਮੂਤਰ ਤੇ ਦੁਰਗੰਧ ਨਾਲ ਭਰਿਆ ਹੋਇਆ ਹੁੰਦਾ ਹੈ। ਹੇ ਅਕਲ ਦੇ ਅੰਨ੍ਹੇ, ਤੂੰ ਕਿਹੜੀ ਚੀਜ਼ ਨੂੰ ਵੇਖ ਕੇ ਲਲਚਾਉਂਦਾ ਹੈ? ਮੂੰਹ ਵਿੱਚੋਂ ਥੁੱਕ, ਨੱਕ ਵਿੱਚੋਂ ਬਹੁਤ ਸਿੰਡ ਨਿਕਲਦਾ ਹੈ ਅਤੇ ਉੱਪਰ ਸਰ ਦੇ ਚੰਮ ਤੇ ਵਾਲਾਂ ਦਾ ਝੁੰਡ ਹੈ।
ਹੇ ਰਾਜਨ, ਇਸ ਪ੍ਰਕਾਰ ਹਿਰਦੇ ਵਿੱਚ ਧਾਰਨਾ ਬਣਾ ਲਵੋ। ਸੋ ਇਸਤਰੀ ਦੀ ਕਿਹੜੀ ਚੀਜ਼ ਸੋਹਣੀ ਵਿਚਾਰਦੇ ਹੋ? ਇਸਤਰੀ ਦੀ ਜਿਹੜੀ ਵੀ ਚੀਜ਼ ਪ੍ਰੀਤ ਕਰਨ ਯੋਗ ਸੋਹਣੀ ਮੰਨਦੇ ਹੋ, ਉਹੀ ਮਹਾਂ ਬਦਬੂਦਾਰ ਤੇ ਗੰਦੀ ਹੈ। ਜਿਹੜੀ ਇਸਤਰੀ ਪ੍ਰਤੱਖ ਤੌਰ ਤੇ ਜ਼ਰਾ ਹੀ ਮੈਲੀ ਹੈ। ਤੇ ਫਿਰ ਸੁਣੋ, ਜਿਹੜਾ ਪੁਰਸ਼ ਪਰਾਈ ਇਸਤਰੀ ਨਾਲ ਭੋਗ ਕਰਦਾ ਹੈ, ਉਹ ਨਰਕਾਂ ਦਾ ਭਾਗੀ ਬਣਦਾ ਹੈ ਤੇ ਜਮਦੂਤ ਉਸ ਨੂੰ ਭਾਰੀ ਦੁੱਖ ਦਿੰਦੇ ਹਨ। ਲੋਹੇ ਦੀ ਇਸਤਰੀ ਅੱਗ ਨਾਲ ਤਪਾਈ ਜਾਂਦੀ ਹੈ। ਉਸ ਪਰ ਇਸਤਰੀ ਗਾਮੀ ਦੇ ਗਲ ਨਾਲ ਬੰਨ੍ਹ ਕੇ ਉਸ ਦੇ ਨਾਲ ਲਾਉਂਦੇ ਹਨ, ਜਿਸ ਨਾਲ ਪੁਰਸ਼ ਨੂੰ ਬਹੁਤ ਦੁੱਖ ਪ੍ਰਾਪਤ ਹੁੰਦਾ ਹੈ। ਉਹ ਚੀਖ ਪੁਕਾਰ ਕਰਦਾ ਹੈ, ਫਿਰ ਜਮਦੂਤ ਡੰਡਿਆਂ ਨਾਲ ਮਾਰਦੇ ਹਨ। ਜੇਕਰ ਕਾਮੀ ਪੁਰਸ਼ ਥੋੜ੍ਹੇ ਜਿਹੇ ਸਮੇਂ ਲਈ ਸੁੱਖ ਦੀ ਪ੍ਰਾਪਤੀ ਕਰਦਾ ਵੀ ਹੈ ਤਾਂ ਉਸ ਦੇ ਬਦਲੇ ਬਹੁਤ ਚਿਰ ਲੰਮੇ ਸਮੇਂ ਲਈ ਨਰਕਾਂ ਵਿੱਚ ਜਾਂਦਾ ਹੈ। ਉੱਥੇ ਅਨੇਕ ਕਿਸਮ ਦੀ ਮਾਰ ਸਹਿੰਦਾ ਹੈ। ਵੇਦ, ਪੁਰਾਣ ਤੇ ਸਿਮਰਤੀਆਂ ਇਸ ਤਰ੍ਹਾਂ ਹੀ ਕਥਨ ਕਰਦੇ ਹਨ। ਰਾਜੇ ਨੇ ਇਹ ਬਚਨ ਕੰਨੀਂ ਸੁਣੇ ਤੇ ਚੰਗੀ ਤਰ੍ਹਾਂ ਨਾਲ ਹਿਰਦੇ ਵਿੱਚ ਵਿਚਾਰ ਕੀਤੀ। ਉਸ ਨੂੰ ਆਪਣੇ ਪਾਪ ਬੋਝਲ ਦਿਖਾਈ ਦਿੱਤੇ ਤਾਂ ਉਹ ਗੁਰੂ ਜੀ ਦੇ ਹਜ਼ੂਰ ਆ ਕੇ ਉਹਨਾਂ ਦੇ ਚਰਨੀਂ ਢਹਿ ਪਿਆ। ਬੇਨਤੀ ਕੀਤੀ ਕਿ ਨਦਾਨੀ ਵਿੱਚ ਮੈਂ ਬਹੁਤ ਪਾਪ ਕੀਤੇ ਹਨ, ਉਹ ਮੈਂ ਤੁਹਾਡੇ ਬਚਨਾਂ ਤੋਂ ਜਾਣ ਲਿਆ ਹੈ। ਕਿਰਪਾ ਕਰਕੇ ਮੈਨੂੰ ਹੁਣੇ ਹੀ ਬਖਸ਼ ਦੇਵੋ। ਮੈਂ ਅੱਗੇ ਤੋਂ ਐਸਾ ਨੀਚ ਕਰਮ ਕਦੇ ਵੀ ਨਹੀਂ ਕਰਾਂਗਾ। ਇਹ ਸੁਣ ਕੇ ਗੁਰੂ ਸਾਹਿਬ ਜੀ ਪ੍ਰਸੰਨ ਹੋ ਗਏ ਅਤੇ ਕਿਹਾ, ਹੇ ਰਾਜਨ ਸੁਣੋ, ਜੇਕਰ ਅੱਗੇ ਤੋਂ ਪਾਪ ਨਹੀਂ ਕਰੇਗਾ ਤਾਂ ਪਿਛਲੇ ਕੀਤੇ ਗੁਨਾਹ ਬਖਸ਼ੇ ਜਾਣਗੇ। ਮਨ ਲਾ ਕੇ ਸਤਿਨਾਮ ਦਾ ਸਿਮਰਨ ਕਰੋ। ਨਗਰ ਵਿੱਚ ਇੱਕ ਧਰਮਸ਼ਾਲਾ ਬਣਾ ਦੇਵੋ, ਉਸ ਵਿੱਚ ਸ੍ਰੇਸ਼ਟ ਸਤਸੰਗ ਕਰਿਆ ਕਰੋ। ਗੁਣਾਂ ਦੀ ਖਾਨ ਪਰਮੇਸ਼ਰ ਦੀ ਵਡਿਆਈ ਉਚਾਰਨ ਕਰੋ। ਜਿਸ ਵੇਲੇ ਰਾਜੇ ਨੇ ਇਸ ਤਰ੍ਹਾਂ ਦੇ ਉਪਦੇਸ਼ ਤੇ ਸਿੱਖਿਆ ਲੈ ਲਈ, ਉਸ ਵੇਲੇ ਗੁਰੂ ਜੀ ਨੇ ਆਪਣੇ ਚਰਨਾਂ ਦੀ ਪਾਹੁਲ ਰਾਜੇ ਨੂੰ ਦੇ ਦਿੱਤੀ। ਬਹੁਤ ਸਾਰੇ ਲੋਕਾਂ ਨੂੰ ਸਿੱਖ ਬਣਾ ਲਿਆ ਤੇ ਆਖਿਆ ਕਿ ਸਤਿਨਾਮ ਦਾ ਸਿਮਰਨ ਕਰੋ, ਜੋ ਸੁੱਖਾਂ ਦਾ ਮੂਲ ਹੈ। ਜੋ ਨੀਚ ਕਰਮ ਉਹ ਕਰਦਾ ਸੀ, ਉਹ ਸਾਰੇ ਛੁਡਵਾ ਦਿੱਤੇ ਅਤੇ ਨਾਮ ਦਾਨ ਅਤੇ ਇਸ਼ਨਾਨ ਦ੍ਰਿੜ ਕਰਵਾਇਆ। ਜਿਸ ਵੇਲੇ ਕਿੰਨੇ ਹੀ ਦਿਨ ਉੱਥੇ ਰਹਿੰਦਿਆਂ ਨੂੰ ਬੀਤ ਗਏ ਤਾਂ ਰਾਜੇ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੇਰੇ ਦੇਸ਼ ਵਿੱਚ ਚਾਵਲ ਅਤੇ ਪੱਛਮ ਹੁੰਦੀ ਹੈ, ਹੋਰ ਕੋਈ ਅਨਾਜ ਨਹੀਂ ਉਪਜਦਾ। ਕਿਰਪਾ ਕਰਕੇ ਇਸੇ ਵੇਲੇ ਵਰ ਦੇਵੋ ਕਿ ਅਨਾਜ, ਕਪਾਹ ਆਦਿ ਸਭੇ ਹੀ ਹੋਇਆ ਕਰਨ। ਜਿਉਂ ਹੀ ਆਪਣੇ ਪਿਆਰੇ ਅਨਿੰਨ ਭਗਤ ਦੀ ਬਿਨੈ ਸੁਣੀ ਤਾਂ ਗੁਰੂ ਜੀ ਨੇ ਬਚਨ ਕੀਤਾ ਕਿ ਸਾਰੇ ਅਨਾਜ ਹੋਇਆ ਕਰਨਗੇ। ਫਿਰ ਗੁਰੂ ਸਾਹਿਬ ਨੇ ਜਾਣ ਦੀ ਤਿਆਰੀ ਕਰ ਲਈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।